ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ Punjabi zaika ਤੇ ਸਵਾਗਤ ਹੈ। ਸੋ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਸਵਾਦ ਤੇ ਟੇਸਟੀ Veg Soya Keema ਤੇ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। Veg Soya Keema ਬਣਾਉਣ ਲਈ ਮੈਂ ਇੱਥੇ 2 ਕੌਲੀਆਂ ਲਿੱਤੀ ਹੈ ਫੋਰਚੂਨ ਸੋਇਆ ਗ੍ਰੈਨੂਲਸ, ਤੇ ਤੁਸੀਂ ਚਾਹੋ ਤਾਂ ਦੂਸਰੀ ਸੋਇਆਬੀਨ ਦੀ ਬੜੀਆਂ ਨੂੰ ਭਿਓ ਕੇ ਬਾਅਦ 'ਚ ਉਹਦਾ ਚੂਰਾ ਬਣਾ ਸਕਦੇ ਹੋ। ਤੇ ਇਹਨਾਂ ਨੂੰ ਮੈਂ ਪਾਣੀ ਪਾ ਕੇ ਅੱਛੀ ਤਰ੍ਹਾਂ ਬੋਇਲ ਕਰ ਲਿਆ। ਜਦੋਂ ਤੱਕ ਇਹਦੀ ਜਿਹੜੀ ਵਾਈਟ ਝੱਗ ਉੱਪਰ ਨਹੀਂ ਆ ਜਾਂਦੀ, ਉਦੋਂ ਤੱਕ ਅਸੀਂ ਇਸ ਨੂੰ ਬੋਇਲ ਕਰਨਾ ਹੈ। ਹੁਣ ਤੁਸੀਂ ਵੇਖ ਸਕਦੇ ਹੋ ਜਿਹੜੀ ਵਾਈਟ ਝੱਗ ਇਹਦੀ ਉੱਪਰ ਆਉਣੀ ਸ਼ੁਰੂ ਹੋ ਗਈ ਹੈ। ਇਸ ਸਟੇਜ ਤੱਕ ਹੀ ਅਸੀਂ ਇਸ ਨੂੰ ਗੈਸ ਤੇ ਰੱਖਣਾ ਹੁੰਦਾ ਹੈ। ਹੁਣ ਅਸੀਂ ਆਪਣੀ ਗੈਸ ਦੀ ਫਲੇਮ ਕਰ ਦੇਣੀ ਬੰਦ ਤੇ ਇਸ ਨੂੰ ਚੰਗੀ ਤਰ੍ਹਾਂ ਅਸੀਂ 7 ਤੋਂ 8 ਵਾਰ ਵਾਸ਼ ਕਰਕੇ ਨਿਚੋੜ ਕੇ ਇੱਕ ਬਾਉਲ ਦੇ ਵਿੱਚ ਅਸੀਂ ਇਸ ਨੂੰ ਕੱਢ ਲੈਣਾ ਹੈ। ਤੇ ਨਾਲ ਹੀ ਅਸੀਂ ਇੱਧਰ ਜਿੰਜਰ ਗਾਰਲਿਕ ਪੇਸਟ ਬਣਾਉਣਾ ਹੈ। ਇੱਥੇ ਮੈਂ 3 ਹਰੀ ਮਿਰਚਾਂ, 1 ਇੰਚ ਅਦਰਕ ਤੇ 8 ਤੋਂ 9 ਲਸਣ ਦੀਆਂ ਬਰੀਕ ਕਲੀ ਲਈਆਂ। ਜੇ ਮੋਟੀਆਂ ਹੋਣ ਤਾਂ 4 ਤੋਂ 5 ਲੈ ਲਓ। ਤੇ ਇਸ ਦਾ ਅਸੀਂ ਪੇਸਟ ਬਣਾ ਲੈਣਾ ਹੈ। ਇਸ ਪੇਸਟ ਨੂੰ ਅਸੀਂ ਸਾਰੇ ਨੂੰ ਪਾ ਦੇਣਾ ਹੈ ਆਪਣੇ ਬਾਉਲ ਦੇ ਵਿੱਚ, ਜਿਹਦੇ ਵਿੱਚ ਅਸੀਂ ਸੋਇਆ ਗ੍ਰੈਨੂਲਸ ਰੱਖੀ ਸੀਗੀ। ਤੇ ਨਾਲ ਹੀ ਪਾ ਦੇਵਾਂਗੇ 1 ਚਮਚ ਧਨੀਆ ਪਾਊਡਰ ਦਾ ਤੇ 1.5 ਚਮਚ ਇੱਥੇ ਅਸੀਂ ਮੀਟ ਮਸਾਲਾ ਪਾਣਾ ਹੈ। ਤੇ ਨਾਲ ਹੀ ਅਸੀਂ ਪਾ ਦੇਣਾ ਅੱਧਾ ਚਮਚ ਗਰਮ ਮਸਾਲਾ ਤੇ ਅੱਧਾ ਚਮਚ ਅਸੀਂ ਹਲਦੀ ਦਾ ਪਾ ਦੇਣਾ। ਸਵਾਦ ਅਨੁਸਾਰ ਨਮਕ, ਨਮਕ 2 ਚਮਚ ਮੈਂ ਇੱਥੇ ਪਾਇਆ। ਤੇ ਨਾਲ ਹੀ ਅਸੀਂ ਪਾ ਦੇਣਾ ਹੈ ਗਾੜਾ ਦਹੀਂ 5 ਬੜੇ ਚਮਚ। ਤੁਸੀਂ ਵੇਖ ਸਕਦੇ ਹੋ ਸਰਵਿੰਗ ਸਪੂਨ ਦੇ 5 ਚਮਚ ਮੈਂ ਪਾਏ ਆ। ਤੇ ਇਹਨਾਂ ਨੂੰ ਅਸੀਂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ ਤੇ ਇਸ ਨੂੰ ਮੈਰੀਨੇਟ ਕਰਨ ਲਈ ਅਸੀਂ ਸਾਈਡ ਤੇ ਰੱਖ ਦੇਣਾ ਹੈ ਅੱਧੇ ਪੌਣੇ ਘੰਟੇ ਲਈ। ਤੇ ਜਦੋਂ ਤੱਕ ਇਹ ਮੈਰੀਨੇਟ ਹੋ ਰਿਹਾ, ਉਧਰ ਅਸੀਂ ਕੜਾਹੀ ਲੈ ਲਵਾਂਗੇ। ਕੜਾਹੀ ਨੂੰ ਗਰਮ ਕਰਨ ਤੋਂ ਬਾਅਦ ਉਸ ਵਿੱਚ ਮੈਂ ਇੱਕ ਕੜਛੀ ਪਾਇਆ ਦੇਸੀ ਘਿਓ। ਤੁਸੀਂ ਚਾਹੋ ਤਾਂ ਬਟਰ ਵੀ ਪਾ ਸਕਦੇ ਹੋ, ਦੂਸਰਾ ਘਿਓ ਜੋ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ, ਪਰ ਦੇਸੀ ਘਿਓ ਨਾਲ ਜਿਹੜਾ ਇਹਦਾ ਫਲੇਵਰ ਹੈ ਬਹੁਤ ਹੀ ਵਧੀਆ ਆਉਂਦਾ, ਇਸ ਲਈ ਮੈਂ ਦੇਸੀ ਘਿਓ ਯੂਜ਼ ਕਰਦੀ ਹਾਂ ਤੇ ਤੁਸੀਂ ਵੀ ਦੇਸੀ ਘਿਓ ਹੀ ਯੂਜ਼ ਕਰਿਓ। ਹੁਣ ਸਾਡਾ ਜਿਹੜਾ ਘਿਓ ਗਰਮ ਹੋ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਜੀਰਾ ਤੇ ਇਸ ਨੂੰ ਅਸੀਂ ਹੁਣ ਥੋੜ੍ਹਾ ਜਿਹਾ ਰੋਸਟ ਕਰ ਲਵਾਂਗੇ। ਹੁਣ ਸਾਡਾ ਜੋ ਜੀਰਾ ਚੰਗੀ ਤਰ੍ਹਾਂ ਰੋਸਟ ਹੋ ਗਿਆ ਹੈ। ਹੁਣ ਅਸੀਂ 4 ਬੜੇ ਮੀਡੀਅਮ ਸਾਈਜ਼ ਦੇ ਪਿਆਜ਼ ਬਰੀਕ ਬਰੀਕ ਕੱਟ ਕੇ ਇਸ ਦੇ ਵਿੱਚ ਪਾ ਦੇਣੇ ਆ। ਪਿਆਜ਼ ਜਿੰਨੇ ਬਰੀਕ ਕੱਟੋਗੇ ਉਨੀ ਜਲਦੀ ਸਾਡਾ ਜਿਹੜਾ ਤੜਕਾ ਤਿਆਰ ਹੁੰਦਾ ਹੈ ਤੇ ਸਵਾਦ ਵੀ ਬਹੁਤ ਲੱਗਦੇ ਆ ਬਰੀਕ ਬਰੀਕ ਪਿਆਜ਼ ਕੱਟੇ ਹੋਏ। ਇਹਨਾਂ ਨੂੰ ਹੁਣ ਅਸੀਂ ਆਪਣੇ ਦੇਸੀ ਘਿਓ ਦੇ ਵਿੱਚ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੇ ਹੁਣ ਅਸੀਂ ਇਸ ਨੂੰ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਕਿ ਜਿਹੜੇ ਸਾਡੇ ਪਿਆਜ਼ ਹੈ ਉਹ ਗੋਲਡਨ ਬਰਾਊਨ ਨਹੀਂ ਹੋ ਜਾਂਦੇ। ਹੁਣ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਜਿਹੜੇ ਸਾਡੇ ਪਿਆਜ਼ ਹੈ ਗੋਲਡਨ ਬਰਾਊਨ ਹੋ ਗਏ ਨੇ। ਇਸ ਸਟੇਜ ਤੱਕ ਅਸੀਂ ਇਸ ਨੂੰ ਚੰਗੀ ਤਰ੍ਹਾਂ ਰੋਸਟ ਕਰਨਾ ਸੀਗਾ। ਤੇ ਹੁਣ ਅਸੀਂ ਇਸ ਦੇ ਵਿੱਚ ਪਾਣਾ ਹੈ ਇੱਕ ਮੀਡੀਅਮ ਕੱਟੀ ਹੋਈ ਬਰੀਕ ਬਰੀਕ ਸ਼ਿਮਲਾ ਮਿਰਚ। ਤੁਸੀਂ ਚਾਹੋ ਤਾਂ ਇਸ ਦੀ ਜਗ੍ਹਾ ਮਟਰ ਵੀ ਯੂਜ਼ ਕਰ ਸਕਦੇ ਹੋ, ਤੇ ਅੱਜ ਮੈਂ ਸ਼ਿਮਲਾ ਮਿਰਚ ਹੀ ਪਾ ਰਹੀ ਹਾਂ। ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ 1 ਤੋਂ 2 ਮਿੰਟ ਲਈ ਰੋਸਟ ਕਰ ਲੈਣਾ ਹੈ। ਹੁਣ ਇੱਥੇ 1 ਤੋਂ 2 ਮਿੰਟ ਹੋ ਗਏ ਸੀਗੇ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ 2 ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾਊਡਰ ਤੇ ਨਾਲ ਹੀ 1 ਚਮਚ ਹਲਦੀ ਦਾ, ਤੇ ਥੋੜਾ ਜਿਹਾ ਅਸੀਂ ਇਹਦੇ ਵਿੱਚ ਪਾਣੀ ਪਾ ਕੇ ਉਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ 1 ਤੋਂ 2 ਮਿੰਟ ਅਸੀਂ ਇਸ ਨੂੰ ਹੋਰ ਰੋਸਟ ਕਰਾਂਗੇ।
ਇੱਥੇ 1 ਤੋਂ 2 ਮਿੰਟ ਹੋ ਗਏ ਸੀਗੇ ਤੇ ਮੈਂ ਇੱਥੇ ਪਾ ਦਿੱਤਾ ਹੁਣ 2 ਮੀਡੀਅਮ ਸਾਈਜ਼ ਟਮਾਟਰਾਂ ਦੀ ਪਿਊਰੀ। ਟਮਾਟਰਾਂ ਦੀ ਪਿਊਰੀ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਨਾਲ ਹੀ ਅਸੀਂ ਇਹਦੇ ਵਿੱਚ ਐਡ ਕਰਨਾ ਹੈ ਥੋੜ੍ਹਾ ਜਿਹਾ ਨਮਕ, ਤਾਂ ਜੋ ਸਾਡੇ ਟਮਾਟਰ ਜਲਦੀ ਗਲ ਜਾਣ। ਨਮਕ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਅਸੀਂ ਹੁਣ ਇਸ 'ਤੇ ਦੇ ਦੇਣਾ ਆਪਣੀ ਕੜਾਹੀ ਦਾ ਢੱਕਣ ਤੇ ਇਸ ਨੂੰ ਹੁਣ ਅਸੀਂ ਉਦੋਂ ਤੱਕ ਪਕਾਉਣਾ ਜਦ ਤੱਕ ਕਿ ਇਹ ਤੇਲ ਸਾਈਡ 'ਤੇ ਨਹੀਂ ਛੱਡ ਦਿੰਦੇ ਸਾਡੇ ਟਮਾਟਰ। ਹੁਣ ਇੱਥੇ 3 ਤੋਂ 4 ਮਿੰਟ ਹੋ ਗਏ ਸੀਗੇ। ਹੁਣ ਤੁਸੀਂ ਵੇਖ ਸਕਦੇ ਹੋ ਜਿਹੜੀ ਸਾਡੇ ਟਮਾਟਰਾਂ ਦੀ ਪਿਊਰੀ ਹੈ, ਜਿਹੜਾ ਇਹਦਾ ਐਕਸਟਰਾ ਪਾਣੀ ਸੀਗਾ ਸਾਰਾ ਸੁੱਕ ਗਿਆ ਹੈ, ਪਰ ਮੈਂ ਇਸ ਨੂੰ ਥੋੜ੍ਹੀ ਦੇਰ ਹੋਰ ਢੱਕ ਕੇ ਹਜੇ ਪਕਾਵਾਂਗੀ। ਇਸ ਨੂੰ ਥੋੜ੍ਹੀ ਦੇਰ ਢੱਕ ਕੇ 2 ਕੁ ਮਿੰਟ ਲਈ ਅਸੀਂ ਹੋਰ ਪਕਾ ਲਵਾਂਗੇ। ਹੁਣ ਇੱਥੇ 2 ਮਿੰਟ ਹੋ ਗਏ ਸੀਗੇ। ਹੁਣ ਜਿਹੜਾ ਸਾਡਾ ਤੜਕਾ ਹੈ ਉਹ ਤਿਆਰ ਹੈ, ਮਸਾਲਾ। ਹੁਣ ਅਸੀਂ ਇਹਦੇ ਵਿੱਚ ਜਿਹੜੇ ਅਸੀਂ ਮੈਰੀਨੇਟ ਕਰਨੀ ਹੋਈ ਸਾਈਡ 'ਤੇ ਰੱਖੀ ਹੋਈ ਸੀਗੀ ਸੋਇਆਬੀਨ, ਉਹ ਹੁਣ ਅਸੀਂ ਇਹਦੇ ਵਿੱਚ ਐਡ ਕਰ ਦੇਣੀ ਆ। ਤੇ ਥੋੜ੍ਹਾ ਜਿਹਾ ਅਸੀਂ ਇਸ ਵਿੱਚ ਜਿਹੜਾ ਸਾਡਾ ਹੈਗਾ ਬਾਉਲ, ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਸਾਈਡ 'ਤੇ ਜਿਹੜੀ ਸਾਡੀ ਮੈਰੀਨੇਸ਼ਨ ਹੈ ਚੰਗੀ ਤਰ੍ਹਾਂ ਸਾਫ਼ ਕਰਕੇ ਅਸੀਂ ਵਿੱਚ ਪਾ ਦੇਵਾਂਗੇ। ਤੇ ਹੁਣ ਅਸੀਂ ਆਪਣੀ ਸੋਇਆਬੀਨ ਨੂੰ ਤੇ ਅਸੀਂ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹੁਣ ਸਾਡਾ ਜਿਹੜਾ ਮਸਾਲਾ ਤੇ ਸੋਇਆਬੀਨ ਹੈ ਅੱਛੀ ਤਰ੍ਹਾਂ ਮਿਕਸ ਹੋ ਗਈ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ 1 ਗਲਾਸ ਪਾਣੀ ਦਾ ਤੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਪਾਣੀ ਪਾਉਣ ਤੋਂ ਬਾਅਦ। ਤੇ ਹੁਣ ਅਸੀਂ ਇਸ ਨੂੰ ਢੱਕ ਕੇ 10 ਤੋਂ 15 ਮਿੰਟ ਲਈ ਮੀਡੀਅਮ ਫਲੇਮ ਤੇ ਪਕਾਵਾਂਗੇ। ਹੁਣ ਇੱਥੇ 10 ਮਿੰਟ ਹੋ ਗਏ ਸੀਗੇ। ਵੈਸੇ ਤਾਂ ਮੈਂ ਵਿੱਚ ਵਿੱਚ ਨੂੰ ਵੀ ਇਸ ਨੂੰ ਇੱਕ ਵਾਰ ਚਲਾ ਰਹੀ ਸੀਗੀ ਤਾਂ ਜੋ ਨੀਚੇ ਨਾ ਲੱਗ ਜਾਵੇ। 10 ਮਿੰਟ ਬਾਅਦ ਜਦੋਂ ਮੈਂ ਇਸ ਦਾ ਢੱਕਣ ਖੋਲ੍ਹਿਆ, ਹੁਣ ਤੁਸੀਂ ਵੇਖ ਸਕਦੇ ਹੋ ਸਾਡਾ ਜਿਹੜਾ ਪਾਣੀ ਸੀਗਾ ਸੁੱਕ ਗਿਆ, ਥੋੜ੍ਹਾ ਥੋੜ੍ਹੀ ਗ੍ਰੇਵੀ ਰਹਿ ਗਈ ਆ ਤੇ ਇੰਨੀ ਅਸੀਂ ਰੱਖਣੀ ਵੀ ਹੈ ਥੋੜ੍ਹੀ ਜਿਹੀ। ਤੇ ਜਿਹੜੀ ਸਾਡੀ ਸਬਜ਼ੀ ਹੈ ਹੁਣ ਬਣ ਕੇ ਤਿਆਰ ਆ। ਹੁਣ ਅਸੀਂ ਇਸ ਦੇ ਵਿੱਚ ਇੱਕ ਲਾਸਟ ਇੰਗਰੀਡੀਐਂਟ ਪਾਉਣਾ ਹੈ, ਉਹ ਹੈਗੇ ਅਸੀਂ ਰਿੰਗ ਸਾਈਜ਼ ਦੇ ਕੱਟੇ ਹੋਏ ਬਰੀਕ ਬਰੀਕ ਪਿਆਜ਼, ਉਹ ਹੁਣ ਅਸੀਂ ਸਾਰੇ ਇਸ ਦੇ ਵਿੱਚ ਪਾ ਦੇਵਾਂਗੇ। ਪਿਆਜ਼ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਹੁਣ ਅਸੀਂ ਆਪਣੀ ਗੈਸ ਦੀ ਫਲੇਮ ਕਰ ਦੇਣੀ ਹੈ ਬੰਦ। ਤੇ ਹੁਣ ਅਸੀਂ ਇਸ 'ਤੇ ਲਾਵਾਂਗੇ ਇੱਕ ਤੜਕਾ, ਇਹ ਆਪਸ਼ਨਲ ਹੈ, ਇਸ ਨਾਲ ਥੋੜ੍ਹਾ ਨਾ ਕਲਰ ਵਧੀਆ ਆ ਜਾਂਦਾ ਹੈ ਸੋਇਆਬੀਨ ਦੀ ਸਬਜ਼ੀ ਦਾ। ਤੇ ਇੱਥੇ ਅਸੀਂ ਤੜਕੇ ਪੈਨ 'ਚ ਪਾਵਾਂਗੇ 2 ਚਮਚ ਦੇਸੀ ਘਿਓ। ਜਿਵੇਂ ਹੁਣ ਤੁਸੀਂ ਵੇਖ ਸਕਦੇ ਹੋ ਸਾਡਾ ਜਿਹੜਾ ਘਿਓ ਹੈ ਗਰਮ ਹੋ ਗਿਆ ਹੈ। ਅਸੀਂ ਇਸ ਨੂੰ ਜ਼ਿਆਦਾ ਵੀ ਗਰਮ ਨਹੀਂ ਕਰਨਾ, ਜਦੋਂ ਪਿਘਲ ਜਾਵੇਗਾ ਨਾ, ਜਿਵੇਂ ਹੁਣ ਪਿਘਲ ਗਿਆ, ਹੁਣ ਅਸੀਂ ਇਸ ਦੇ ਵਿੱਚ ਪਾ ਦੇਵਾਂਗੇ ਅਦਰਕ ਦੀਆਂ ਲੰਬੀ ਲੰਬੀਆਂ ਸਟ੍ਰਿਪਸ ਬਰੀਕ ਬਰੀਕ ਕੱਟੀਆਂ ਹੋਈਆਂ। ਤੇ ਅਸੀਂ ਇਸ ਨੂੰ 1 ਮਿੰਟ ਲਈ ਸੋਟੇ ਕਰਨਾ, ਜ਼ਿਆਦਾ ਦੇਰ ਨਹੀਂ ਕਰਨਾ, 1 ਮਿੰਟ ਸੋਟੇ ਕਰਨਾ ਹੈ। ਤੇ ਹੁਣ ਅਸੀਂ ਆਪਣੇ ਗੈਸ ਦੀ ਫਲੇਮ ਕਰ ਦੇਣੀ ਹੈ ਬੰਦ।
ਤੇ ਨਾਲ ਹੀ ਹੁਣ ਅਸੀਂ ਇਹਦੇ ਵਿੱਚ ਪਾ ਦੇਣਾ ਹੈ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾਊਡਰ ਤੇ ਜਲਦੀ ਜਲਦੀ ਅਸੀਂ ਇਸ ਨੂੰ ਘੋਲ ਲੈਣਾ, ਫਿਰ ਸਿੱਧਾ ਜਲਦੀ ਜਲਦੀ ਆਪਣੀ ਕੜਾਹੀ ਦੇ ਵਿੱਚ ਕਰ ਦੇਣਾ ਹੈ ਟਰਾਂਸਫਰ। ਜ਼ਿਆਦਾ ਦੇਰ ਅਸੀਂ ਇਸ ਨੂੰ ਨਹੀਂ ਰੱਖਣਾ, ਨਹੀਂ ਤਾਂ ਜਿਹੜੀ ਸਾਡੀ ਮਿਰਚ ਹੈ ਜਲ ਜਾਂਦੀ ਹੈ ਤੇ ਕਾਲੀ ਕਾਲੀ ਹੋ ਜਾਂਦੀ ਹੈ। ਹੁਣ ਅਸੀਂ ਇਸ ਨੂੰ ਇੱਕ ਸਰਵ ਕਰਾਂਗੇ ਪਲੇਟ ਦੇ ਵਿੱਚ ਤੇ ਅਸੀਂ ਇਸ ਨੂੰ ਅੱਜ ਖਾਇਆ ਸੀਗਾ ਪਾਓ ਦੇ ਨਾਲ। ਤੁਸੀਂ ਚਾਹੋ ਤਾਂ ਇਸ ਨੂੰ ਰੁਮਾਲੀ ਰੋਟੀ ਨਾਲ ਵੀ ਖਾ ਸਕਦੇ ਹੋ ਤੇ ਬਹੁਤ ਹੀ ਖਾਣ ਨੂੰ ਸਵਾਦ ਲੱਗਦੀ ਹੈ। ਅਗਰ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। ਹੁਣ ਆਪਾਂ ਮਿਲਦੇ ਕਿਸੇ ਹੋਰ ਬਿਹਤਰੀਨ ਰੈਸਪੀ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।